ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਮੋਹਿਤ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ, ਜੋ ਚਿਰਾਂ ਤੋਂ, ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ, ਉਹਨਾਂ ਦੇ ਆਪਾਂ ਪਾਵਨ ਜੀਵਨ ਦੀ ਜੋ ਅਮਰ ਕਥਾ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੀ ਇਸ ਅਮਰ ਕਥਾ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਦਿਨ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ, ਜਮਾਂ ਦੀ ਮਾਰ, ਅੱਜ ਜੋ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜਨਮ ਤੇ ਮਰਨ ਦਾ ਦੁੱਖ, ਉਹ ਤੋਂ ਆਪਣਾ ਬਚਾਅ ਹੋ ਸਕੇ। ਬਚਾਅ ਤਾਂ ਹੋਊ ਪਿਆਰਿਓ, ਜੇ ਪਾਤਸ਼ਾਹ ਦੀ ਇਸ ਅਮਰ ਕਥਾ ਵਿੱਚੋਂ ਜਿਸ ਤਰ੍ਹਾਂ ਉਦਾਹਰਨ ਪਹਿਲਾਂ ਲੈ ਲਈ ਆਪਾਂ ਵੀ ਕਿਹੜੇ ਤਰੀਕੇ ਨਾਲ ਸਾਨੂੰ ਰੱਬੀ ਗੁਣ ਮਿਲਣਗੇ। ਜਿਸ ਤਰ੍ਹਾਂ ਪਿਆਰਿਓ ਹੰਸ ਜਿਹੜਾ ਨਾ ਹੰਸ, ਉਹ ਸਾਗਰ ਵਿੱਚੋਂ, ਸਮੁੰਦਰ ਵਿੱਚੋਂ ਡੱਡੀਆਂ ਮੱਛੀਆਂ ਨਹੀਂ ਚੁਣ ਕੇ ਖਾਂਦਾ, ਉਹ ਡੂੰਘੀ ਚੁੱਭੀ ਮਾਰਦਾ ਏ ਤੇ ਉਸ ਤਲ ਤੇ ਪਹੁੰਚ ਜਾਂਦਾ ਏ ਜਿੱਥੇ ਹੀਰੇ ਮੋਤੀ ਜਵਾਹਰਾਤ ਹੈ।
ਉਹਦਾ ਖਾਣਾ ਹੀ ਹੀਰੇ ਮੋਤੀ ਆ। ਜਿੱਥੋਂ ਜਾ ਕੇ ਉਹਨੂੰ ਮਿਲਣ, ਉੱਥੋਂ ਜਾ ਕੇ ਉਹਨੇ ਉਹ ਚੁਣ ਕੇ ਲੈ ਆਉਣੇ। ਚੁੱਭੀ ਉਹਦੀ ਲੰਬੀ ਹੁੰਦੀ ਆ। ਸਾਡੇ ਵਰਗਾ ਨਹੀਂ ਵੀ ਛੇਤੀ ਸਾਹ ਟੁੱਟ ਜਾਊ। ਉਹ ਜਿੰਨਾ ਚਿਰ ਮਰਜ਼ੀ ਏ ਪਾਣੀ ਵਿੱਚ ਰਹਿ ਸਕਦਾ ਹੈ। ਤੇ ਸਮੁੰਦਰ ਦੇ ਤਲ ਤੇ ਜਾ ਕੇ ਉਹ ਜਿੱਥੋਂ ਵੀ ਉਹਨੂੰ ਮੋਤੀ ਹੀਰੇ ਮਿਲਦੇ ਆ, ਉੱਥੋਂ ਮੋਤੀ ਹੀਰੇ ਉਹਨੇ ਖਾਣੇ, ਹੋਰ ਕੁਝ ਨਹੀਂ ਖਾਣਾ ਉਹਨੇ। ਤੇ ਜਿਹੜਾ ਗੁਰੂ ਦਾ ਪਿਆਰਾ ਹੈ, ਉਹ ਪਿਆਰੋ ਗੱਲ ਕੋਈ ਵੀ ਚੱਲਦੀ ਹੋਵੇ, ਗੱਲ ਕੋਈ ਵੀ ਚੱਲਦੀ ਹੋਵੇ, ਕਥਾ ਕਹਾਣੀ ਕੋਈ ਚੱਲਦੀ ਹੋਵੇ, ਉਦੋਂ ਉਹਦੇ ਵਿੱਚੋਂ ਰੱਬੀ ਗੁਣਾਂ ਨੂੰ, ਹੀਰੇ ਮੋਤੀਆਂ ਨੂੰ ਉਹ ਚੁਣ ਚੁਣ ਕੇ ਖਾਂਦਾ ਹੈ। ਦੂਜੇ ਪਾਸੇ ਪਾਤਸ਼ਾਹ ਨੇ ਇੱਕ ਉਦਾਹਰਨ ਦਿੱਤੀ ਵੀ ਬਗਲਾ ਹੈ, ਉਹਨੂੰ ਸਮੁੰਦਰ ਤੇ ਛੱਡ ਦਿਓ, ਪਹਿਲਾ ਨੰਬਰ ਤੇ ਇੰਨੀ ਲੰਬੀ ਚੁੱਭੀ ਨਹੀਂ ਉਹਦੇ ਕੋਲ ਵੱਜਣੀ। ਤੇ ਜਿਨ੍ਹਾਂ ਨੇ ਮਾਰੀ, ਥੋੜ੍ਹੇ ਸਮੇਂ ਬਾਅਦ ਪੈਰ ਉੱਪਰ ਤੇ ਸਿਰ ਥੱਲੇ, ਭਾਵ ਜਾਨ ਨਿਕਲ ਗਈ, ਮੂਧਾ ਹੋ ਗਿਆ, ਪੈਰ ਉੱਪਰ ਨੂੰ ਹੋ ਗਏ ਤੇ ਸਿਰ ਥੱਲੇ ਨੂੰ ਹੋ ਗਿਆ। ਉਹਦੇ ਹੱਥ ਪੱਲੇ ਕੁਝ ਨਹੀਂ ਪਿਆ। ਇਹੀ ਅਧਿਆਤਮ ਮਾਰਗ ਦਾ, ਫਿਰ ਤਾਂ ਦੁਨੀਆ ਦੇ ਧਰਮ ਦੇ ਮਾਰਗ ਦਾ ਅਸੂਲ ਹੈ। ਜਿਹੜੇ ਰੱਬ ਦੇ ਪਿਆਰੇ, ਗੱਲ ਕੋਈ ਵੀ ਚੱਲੇ, ਉਹਨਾਂ ਨੇ ਉੱਥੋਂ ਰੱਬੀ ਗੁਣ ਲੱਭ ਲੈਣੇ ਆ। ਤੇ ਜਿਹੜੇ ਮੇਰੇ ਵਰਗੇ ਮਨਮੁਖ ਆਦਮੀ ਬਗਲੇ ਵਰਗੇ ਆ, ਉਹਨਾਂ ਨੇ ਕੀ ਕਰਨਾ? ਉਹਨਾਂ ਨੇ ਔਗਣ ਲੱਭਣੇ ਆ। ਲੱਭਣਾ ਉਹਨਾਂ ਨੇ ਵੀ ਹੈ, ਲੱਭਣੇ ਔਗਣ ਆ। ਕਮੀਆਂ ਦੇਖਣੀਆਂ ਜਾ ਕੇ। ਧਰਮ ਸਥਾਨ ਤੋਂ ਵੀ ਜਾ ਕੇ ਕੁਝ ਲੈਣਾ ਨਹੀਂ, ਉੱਥੇ ਕਮੀਆਂ ਦੇਖਣੀਆਂ, ਔਗਣ ਦੇਖਣੇ, ਪਾਪ ਕਮਾਉਣੇ। ਕੱਲ੍ਹ ਆਪਾਂ ਦਸਵੇਂ ਪਾਤਸ਼ਾਹ ਦੇ ਜੀਵਨ ਦੀ ਅਮਰ ਕਥਾ ਕਰ ਰਹੇ ਹਾਂ। ਤੇ ਕਈਆਂ ਚਿਰਾਂ ਤੋਂ ਆਪਾਂ ਜਿਹੜਾ ਔਰੰਗਜ਼ੇਬ ਸੀ, ਰੱਜ ਕੇ ਮਨਮੁਖ, ਰੱਜ ਕੇ ਮਨਮੁਖ, ਭਾਵੇਂ ਉਹ ਪੰਜ ਨਮਾਜ਼ੀ ਸੀ, ਕੁਰਾਨ ਪੜ੍ਹਦਾ ਸੀ, ਉਹਨਾਂ ਦਾ ਜੋ ਧਾਰਮਿਕ ਗ੍ਰੰਥ ਹੈ ਨਾ, ਉਹ ਵੀ ਪੜ੍ਹਦਾ, ਪੰਜ ਟਾਈਮ ਨਮਾਜ਼ ਵੀ ਕਰਦਾ, ਇੱਕ ਵਿਸ਼ਵਾਸ ਵੀ ਅੱਲਾਹ ਤੇ ਰੱਖਦਾ, ਖੁਦਾ ਤੇ ਰੱਖਦਾ।
ਵਿਸ਼ਵਾਸ ਜ਼ਰੂਰ ਰੱਖਦਾ ਸੀ। ਔਰੰਗਜ਼ੇਬ ਅੱਲਾ ਖੁਦਾ ਤੇ ਵਿਸ਼ਵਾਸ ਦ੍ਰਿੜ ਪੂਰਾ ਰੱਖਦਾ ਸੀ, ਲੇਕਿਨ ਗੁਰੂ ਤੋਂ ਬਗੈਰ ਗਿਆਨ ਨਹੀਂ ਆ ਸਕਿਆ। ਗੁਰੂ ਤੋਂ ਬਗੈਰ ਗਿਆਨ ਨਹੀਂ ਆ ਸਕਿਆ। ਉਹ ਇਸ ਧਰਮ ਸਥਾਨ ਦੇ ਵਿੱਚੋਂ ਵੀ ਸੁੱਖ ਨਹੀਂ ਮਾਣ ਸਕਿਆ, ਬੁਰਾਈ ਖੱਟ ਸਕਿਆ, ਬੁਰਾਈ ਬੁਰਾਈ ਇਕੱਠੀ ਕੀਤੀ ਉਹਨੇ ਧਰਮ ਸਥਾਨ ਤੋਂ ਵੀ। ਪੰਜ ਨਿਵਾਜੀ, ਕੁਰਾਨ ਦਾ ਪੜ੍ਹਨ ਵਾਲਾ, ਪਾਠ ਪੂਜਾ ਕਰਨ ਵਾਲਾ, ਤੇ ਸਾਰੇ ਧਰਮਾਂ ਨੇ ਇੱਕ ਗੱਲ ਕਹੀ ਕਿ ਉਹ ਅਕਾਲ ਪੁਰਖ ਰਾਮ ਅੱਲਾ ਖੁਦਾ ਵਾਹਿਗੁਰੂ ਕਣ ਕਣ ਵਿੱਚ ਵਸਦਾ ਹੈ। ਹੈ ਧਰਮੀ ਸੀ ਔਰੰਗਜ਼ੇਬ, ਪਰ ਉਹਦੇ ਅੰਦਰ ਸ਼ਰਧਾ ਨਹੀਂ ਸੀ। ਸ਼ਰਧਾ ਆਪਣੇ ਧਰਮ ਪ੍ਰਤੀ ਤੇ ਸੀ, ਪਰ ਧਰਮ ਪ੍ਰਤੀ ਨਹੀਂ ਸੀ। ਸਮਝਣ ਵਾਲੀ ਗੱਲ ਹੈ, ਪਰ ਆਪਣੇ ਧਰਮ ਪ੍ਰਤੀ ਤਾਂ ਉਹਦੀ ਸ਼ਰਧਾ ਸੀ, ਪਰ ਧਰਮ ਦੀ ਪਰਿਭਾਸ਼ਾ ਨੂੰ ਨਾ ਜਾਣਦਾ ਹੋਇਆ ਧਰਮ ਪ੍ਰਤੀ ਸ਼ਰਧਾ ਨਹੀਂ ਸੀ। ਜੇ ਅਸਲ ਧਰਮੀ ਹੁੰਦਾ ਤੇ ਸਾਰੇ ਧਰਮਾਂ ਨੇ ਇਹ ਗੱਲ ਮੰਨੀ, ਮੁਸਲਮਾਨ ਧਰਮ ਨੇ ਵੀ ਇਹ ਗੱਲ ਮੰਨੀ, ਇਸਲਾਮ ਨੇ ਵੀ ਇਹ ਗੱਲ ਮੰਨੀ ਕਿ ਰੱਬ ਸਭ ਦੇ ਵਿੱਚ ਵਸਦਾ ਹੈ। ਜੇ ਸਭ ਦੇ ਵਿੱਚ ਵਸਦਾ ਹੁੰਦਾ ਤਾਂ ਲੜਾਈਆਂ ਝਗੜੇ ਕਿਉਂ ਕਰਦਾ, ਕਿਉਂ ਦੁਨੀਆ ਨੂੰ ਮਾਰਦਾ? ਬਸ ਉਹਦੇ ਇੱਕ ਮਨ ਵਿੱਚ ਗੱਲ ਵਸ ਗਈ ਕਿ ਮੈਂ ਇਕੱਲਾ ਹੀ ਇਸਲਾਮ ਰਹਿਣ ਦੇਣਾ, ਹੋਰ ਧਰਮ ਨਹੀਂ ਦੂਜਾ ਰਹਿਣ ਦੇਣਾ। ਹੁਣ ਪਿਆਰੋ, ਕਿਸੇ ਵੀ ਧਰਮ ਦਾ ਬੰਦਾ ਹੋਵੇ, ਕੀ ਉਹਦੇ ਵਿੱਚ ਖੁਦਾ ਨਹੀਂ ਵਸਦਾ? ਵਸਦਾ ਨਾ। ਤੇ ਹੁਣ ਜ਼ੁਲਮ ਕਿਹਦੇ ਨਾਲ ਕਰਦਾ ਸੀ ਫਿਰ ਉਹ? ਇੱਕ ਬੰਨੇ ਖੁਦਾ ਨੂੰ ਮੰਨਦਾ ਸੀ, ਦੂਜੇ ਬੰਨੇ ਖੁਦਾ ਨੂੰ ਮਾਰਦਾ ਸੀ। ਤੇ ਮਾਰਨ ਦਾ ਯਤਨ ਤੇ ਹਰਨਾਕਸ਼ ਨੇ ਵੀ ਕੀਤਾ ਸੀ। ਮਾਰਨ ਦਾ ਯਤਨ ਤੇ ਹਰਨਾਕਸ਼ ਨੇ ਵੀ ਕੀਤਾ ਸੀ। ਉਹਨੇ ਪੁੱਤਰ ਵਿੱਚੋਂ ਰੱਬ ਨੂੰ ਨਹੀਂ ਦੇਖਿਆ, ਉਹਨੇ ਪੁੱਤਰ ਵਿੱਚੋਂ ਰੱਬ ਨੂੰ ਨਹੀਂ ਦੇਖਿਆ, ਮਾਰਨ ਚੱਲ ਪਿਆ। ਰੱਬ ਨੂੰ, ਖੁਦਾ ਨੂੰ ਮਾਰਦਾ ਮਾਰਦਾ ਆਪ ਹੀ ਮਰ ਗਿਆ। ਇਹੀ ਪਿਆਰੋ ਸਾਡਾ ਹਾਲ ਸੰਸਾਰ ਦਾ। ਕਿਸੇ ਨੂੰ ਲੁੱਟਦੇ ਲੁੱਟਦੇ ਆਪ ਹੀ ਲੁੱਟੇ ਜਾਂਦੇ ਹਾਂ। ਕਿਸੇ ਦੇ ਪਾਪ ਕਰਦੇ ਕਰਦੇ ਆਪ ਹੀ ਪਾਪੀ ਬਣ ਜਾਂਦੇ ਹਾਂ। ਦੇਖਦੇ ਹੋਏ ਔਰੰਗਜ਼ੇਬ ਨੇ ਦੋ ਚਿੱਠੀਆਂ ਭੇਜੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਜਦੋਂ ਪਹਾੜੀ ਰਾਜਾ ਨੇ ਚਿੱਠੀਆਂ ਲਿਖਣੀਆਂ ਸ਼ੁਰੂ ਕੀਤੀਆਂ ਨਾ, ਭੀਮ ਚੰਦ ਦਾ ਮੁੰਡਾ ਅਜਮੇਰ, ਇਹਨੇ ਦੋ ਚਿੱਠੀਆਂ ਲਿਖੀਆਂ ਵੀ ਗੁਰੂ ਗੋਬਿੰਦ ਸਿੰਘ ਸਾਡਾ ਰਾਜ ਤਾਂ ਉਹਦੇ ਇੱਕ ਮੁੱਠੀ ਵਿੱਚ ਆ ਤੇ ਰਾਜ ਤੇਰਾ ਵੀ ਖੋਹ ਸਕਦਾ। ਉਹ ਨਵੀਂ ਆਪਣੀ ਫੌਜ ਤਿਆਰ ਕਰੀ ਜਾ ਰਿਹਾ, ਨਵੀਂ ਫੌਜ ਤਿਆਰ ਕਰੀ ਜਾ ਰਿਹਾ ਆਪਦੀ। ਇੱਕ ਦਿਨ ਉਹ ਇਸ ਹਿੰਦੁਸਤਾਨ ਦਾ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਹੋਊਗਾ। ਮਤਲਬ ਇੰਨਾ ਚੁੱਕ ਦਿੱਤਾ।